ਸਰਬਜੋਤ, ਬਿਲਕੁਲ, ਹਾਲਾਂਕਿ 2026 ਚੜ੍ਹਨ ਦੇ ਵਿੱਚ ਕੁਝ ਹੀ ਘੰਟਿਆਂ ਦਾ ਜਿਹੜਾ ਫਰਕ ਹੈ, ਸੋ ਲੋਕ ਆਪਣੇ ਆਪਣੇ ਤਰੀਕੇ ਨਾਲ 2026 ਦੇ ਆਗਮਨ ਦੀ ਸੈਲੀਬ੍ਰੇਸ਼ਨ ਜ਼ਰੂਰ ਕਰਦੇ ਆ, ਲੇਕਿਨ ਕੁਝ ਲੋਕ ਜਿਹੜੇ ਸਿੱਖ ਧਰਮ ਦੇ ਨਾਲ ਰਿਲੇਟਡ ਹੈ ਜਾਂ ਫਿਰ ਬਾਕੀ ਧਰਮਾਂ ਦੇ ਨਾਲ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਵੇਂ ਸਾਲ ਦੀ ਸ਼ੁਰੂਆਤ ਜ਼ਰੂਰ ਕਰਦੇ ਆ। ਅੱਗੇ ਦੀ ਗੱਲ ਕਰੀਏ ਤੇ ਬਾਕੀ ਦਿਨਾਂ 'ਚ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਰਧਾਲੂਆਂ ਦੇ ਆਉਣ ਦੀ ਗਿਣਤੀ 1 ਲੱਖ ਦੇ ਕਰੀਬ ਜ਼ਰੂਰ ਹੁੰਦੀ ਹੈ ਹਰ ਰੋਜ਼, ਲੇਕਿਨ ਜਦੋਂ ਆਗਮਨ ਹੁੰਦਾ ਵਾ ਨਵੇਂ ਸਾਲ ਦਾ ਤੇ ਇਸ ਗਿਣਤੀ ਦੇ ਵਿੱਚ ਵਾਧਾ ਜ਼ਰੂਰ ਹੁੰਦਾ ਵਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਵੀ ਕੁਝ ਖਾਸ ਅਰੇਂਜਮੈਂਟ ਜ਼ਰੂਰ ਕੀਤੇ ਜਾਂਦੇ ਆ ਸ਼ਰਧਾਲੂਆਂ ਦੇ ਲਈ, ਕਿਉਂਕਿ ਸ਼ਰਧਾਲੂਆਂ ਦੀ ਆਮਦ ਜ਼ਰੂਰ ਜ਼ਿਆਦਾ ਹੁੰਦੀ ਹੈ। ਸੋ ਇੱਕ ਪਾਸੇ ਠੰਡ ਹੈ, ਲੇਕਿਨ ਜਿਹੜੀ ਆਸਥਾ ਸ਼ਰਧਾਲੂਆਂ ਦੀ ਉਹ ਠੰਡ ਤੇ ਜ਼ਰੂਰ ਭਾਰੀ ਨਜ਼ਰ ਆ ਰਹੀ ਹੈ। ਸੋ ਸ਼ਰਧਾਲੂ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ ਸ਼ਰਧਾਲੂਆਂ ਨਾਲ ਵੀ। ਸਭ ਤੋਂ ਪਹਿਲਾਂ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਤੁਹਾਨੂੰ ਕੋਹਰਾ ਵੀ ਨਜ਼ਰ ਆਏਗਾ। ਠੰਡ ਵੀ ਅੰਮ੍ਰਿਤਸਰ ਦੇ ਵਿੱਚ ਕਰੀਬ 5 ਡਿਗਰੀ ਤਾਪਮਾਨ ਜ਼ਰੂਰ ਹੈ। ਸੋ ਜੋ ਜੋ ਦਿਨ ਚੜ੍ਹੇਗਾ ਤਾਪਮਾਨ ਹੋਰ ਡਿੱਗੇਗਾ। ਸੋ ਸ਼ਰਧਾਲੂਆਂ ਦੀ ਆਮਦ ਦੇ ਵਿੱਚ ਕੋਈ ਫਰਕ ਨਹੀਂ ਹੈ, ਹਾਲਾਂਕਿ ਸ਼ਰਧਾਲੂਆਂ ਦੀ ਆਮਦ ਜ਼ਰੂਰ ਜ਼ਿਆਦਾ ਹੈ। ਸਰ, ਜਿਹੜਾ 2026 ਦੇ ਆਗਮਨ ਨੂੰ ਥੋੜਾ ਹੀ ਘੰਟੇ ਬਾਕੀ ਹੈ, ਕੀ ਕਹਿਣਾ ਚਾਹੋਗੇ? ਲੋਕ ਜਿਹੜੇ ਸੈਲੀਬ੍ਰੇਸ਼ਨ ਆਪਣੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਵੇਂ ਸਾਲ ਦੀ ਸ਼ੁਰੂਆਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਦੇ ਨਜ਼ਰ ਆ ਰਹੇ ਹੈ।
ਮੈਂ ਆਪਣੇ ਸਾਹਨੇਵਾਲ ਤੋਂ, ਲੁਧਿਆਣੇ ਤੋਂ ਗੁਰੀਤ ਸਿੰਘ ਸਾਹਨੇਵਾਲ ਤੋਂ ਆਇਆ ਜੀ। ਹਰੇਕ ਲੋਕ ਇੱਥੇ ਦੇਖਿਆ, ਬਹੁਤ ਵੱਡਾ ਲੋਕਾਂ ਦਾ ਸ਼ਰਧਾ ਦਾ ਬੜਾ ਠਾਠਾ ਮਾਰਦਾ ਸੈਲਾਬ ਆ ਜੋ ਨਵੇਂ ਸਾਲ ਇੱਥੇ ਮਨਾਉਣ ਆਏ ਨੇ। ਇੱਥੇ ਹੋਰ ਵੀ ਬਹੁਤ ਧਰਮਾਂ ਦੇ ਲੋਕ, ਹਰੇਕ ਧਰਮ ਦੇ ਲੋਕ, ਮੈਂ ਫੋਰਨ ਤੋਂ ਬਾਹਰ ਵੀ ਦੇਖੇ, ਬਾਹਰਲੀ ਸਟੇਟਾਂ ਤੋਂ ਵੀ ਲੋਕ ਬਹੁਤ ਆਏ ਨੇ। ਅਤੇ ਮੈਂ ਤਾਂ ਇਹੀ ਚਾਹੁੰਦਾ ਕਿ ਸਾਰੇ ਬੰਦੇ ਸਾਰਾ ਨਵਾਂ ਸਾਲ ਆਪਣੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਆਪਣਾ ਨਤਮਸਤਕ ਹੋ ਕੇ ਮਨਾਉਣ, ਤਾਂ ਕਿ ਇਹ ਆਪਣੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਚੜ੍ਹੇ ਅਤੇ ਸਾਰਿਆਂ ਦੇ ਸੁੱਖ ਸ਼ਾਂਤੀ ਹੋਵੇ ਬੱਚਿਆਂ ਨੂੰ। ਅਤੇ ਮੈਂ ਤਾਂ ਸਾਰਿਆਂ ਇਹ ਕਹੂੰਗਾ, ਸਾਰੇ ਜੋ ਵੀ ਸਿੱਖ ਧਰਮ ਨਾਲ ਸੰਬੰਧ ਰੱਖਦੇ ਨੇ, ਨਾਮ ਜਪਣ, ਅੰਮ੍ਰਿਤ ਛਕਣ ਸਾਰੇ ਅਤੇ ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਵਾਂ ਸਾਲ ਹਰੇਕ ਤਰ੍ਹਾਂ ਬੜੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਬਣਾਉਣ। ਬਾਬਾ ਰਾਮਦਾਸ ਜੀ ਦੇ ਚਰਨਾਂ 'ਚ ਬਣਾ ਕੇ 2-3 ਦਿਨ ਤੋਂ ਅਸੀਂ ਇੱਥੇ ਹਾਂ, ਬੜਾ ਖੁਸ਼ੀ, ਬੜਾ ਬੜਾ ਮਹਿਸੂਸ ਬੜਾ ਵਧੀਆ ਹੋ ਰਿਹਾ ਅਤੇ ਨਾਲ ਲੰਗਰ ਦੀ ਸੇਵਾ ਤੇ ਨਾਲ ਹੋਰ ਵੀ ਗੁਰਬਾਣੀ ਦਾ ਕੀਰਤਨ, ਬਹੁਤ ਵਧੀਆ ਆਨੰਦ ਆ ਰਿਹਾ।
ਜੇ ਗੱਲ ਕਰੀਏ ਤੇ ਤੁਸੀਂ ਖਾਸ ਤੌਰ ਤੇ ਨਵਾਂ ਸਾਲ ਮਨਾਉਣ ਲਈ ਇੱਥੇ ਪੁੱਜੇ ਹੋ, 2-3 ਦਿਨਾਂ ਤੋਂ ਤੁਸੀਂ ਲੁਧਿਆਣੇ ਤੋਂ ਆਏ ਹੋ, ਨਵਾਂ ਸਾਲ ਮਨਾਉਣ ਲਈ ਖਾਸ ਤੌਰ।
ਹਾਂਜੀ, ਮਹਾਰਾਜ ਨਵਾਂ ਸਾਲ ਲਈ ਮਨਾਉਣ ਲਈ ਇੱਥੇ ਆਏ, 3 ਦਿਨ ਲਈ ਮੈਂ ਇੱਥੇ ਹੀ ਹਾਂ, 3 ਦਿਨ ਤੋਂ, ਅਤੇ ਮਹਾਰਾਜ ਦਾ ਬੜਾ ਆਨੰਦ ਆ ਰਿਹਾ ਨਵੇਂ ਸਾਲ ਦਾ। ਲੋਕ ਕਿਤੇ ਹੋਰ ਜਾਂਦੇ ਨੇ, ਪਰ ਅਸੀਂ ਤਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਹੀ ਬੜੀ ਬੜੀ ਖੁਸ਼ੀ ਪ੍ਰਾਪਤ ਹੋਈ ਹੈ ਇੱਥੇ ਐਤਕੀ ਆ ਕੇ। ਐਤਕੀ ਪਹਿਲੇ ਸਾਲ ਮੈਂ ਇੱਥੇ ਆਇਆ, ਇੱਥੇ ਬੜਾ ਵਧੀਆ ਲੱਗਿਆ ਤੇ ਹਾਂ, ਪਬਲਿਕ ਵੀ ਬਹੁਤ ਇੱਥੇ ਮਹਾਰਾਜ ਦੂਰੋਂ ਦੂਰੋਂ ਆ ਰਹੀ ਆ ਅਤੇ ਸਾਰੇ ਹੀ ਪਬਲਿਕ ਲਈ ਅਤੇ ਸਾਰੇ ਹੀ ਲੋਕਾਂ ਲਈ ਬੜਾ ਆਨੰਦ, ਵਧੀਆ ਖੁਸ਼ੀ ਭਰਿਆ ਚੜ੍ਹੇ ਨਾਮ ਨਵਾਂ ਸਾਲ ਚੜ੍ਹੇ ਅਤੇ ਸਾਰਿਆਂ ਦੇ ਘਰਾਂ ਸੁੱਖ ਸ਼ਾਂਤੀ ਹੋਵੇ।
ਸਰ, ਤੁਸੀਂ ਕਿੱਥੋਂ ਆਏ ਹੋ? ਨਵਾਂ ਸਾਲ ਮਨਾਉਣ ਲਈ ਖਾਸ ਤੌਰ ਤੇ ਇੱਥੇ ਆਏ ਹੋ?
ਹਾਂਜੀ, ਆਪਾਂ ਅੰਮ੍ਰਿਤਸਰ ਦੇ ਹੀ ਆ, ਲੋਕਲ ਹੀ ਆ ਤੇ ਆਪਾਂ ਹਰ ਸਾਲ ਆਪਾਂ 12 ਵਜੇ ਹਰ ਸਾਲ ਨਤਮਸਤਕ ਹੁੰਦੇ ਆ ਸ੍ਰੀ ਹਰਿਮੰਦਰ ਸਾਹਿਬ ਤੇ ਸੇਵਾ ਲਾਈਦੀ ਆ, ਗੁਰਬਾਣੀ ਪੜ੍ਹੀਦੀ ਆ ਤੇ ਬਹੁਤ ਆਨੰਦ ਮਾਨੀਦਾ। ਤੇ ਸੰਗਤਾਂ ਵੀ ਇੱਥੇ ਬਹੁਤ ਪਹੁੰਚਦੀਆਂ, ਦੇਸ਼ੋਂ ਵਿਦੇਸ਼ੋਂ ਬਹੁਤ ਸੰਗਤ ਆਉਂਦੀ ਆ ਇੱਥੇ ਜੀ। ਤੇ ਸਭ ਨੂੰ ਚਾਹੀਦਾ ਕਿ ਵੰਡ ਛਕਣ, ਨਾਮ ਜਪਣ, ਸਾਰੀ ਸੰਗਤ ਨੂੰ ਚਾਹੀਦਾ ਐਵੇਂ ਕਰਨਾ ਤੇ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ ਤੇ ਤੇ ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਣ।
ਸੋ ਬਿਲਕੁਲ ਸਰਬਜੋਤ, ਦੇਖ ਸਕਦੇ ਹੋ ਕਿ ਸ਼ਰਧਾਲੂ ਖਾਸ ਤੌਰ ਤੇ ਨਵਾਂ ਸਾਲ ਮਨਾਉਣ ਲਈ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜ਼ਰੂਰ ਪੁੱਜੇ ਹੈ।
ਜੀ।
ਜਿਵੇਂ ਕਿ ਸ਼ਰਧਾਲੂਆਂ ਨੇ ਦੱਸਿਆ ਕਿ 3 ਦਿਨ ਤੋਂ ਉਹਨਾਂ ਨੂੰ ਇੰਤਜ਼ਾਰ ਜ਼ਰੂਰ ਹੈ ਨਵੇਂ ਸਾਲ ਦਾ। ਹਾਲਾਂਕਿ ਜੇ ਦੇਸ਼ ਭਰ ਦੀ ਗੱਲ ਕਰੀਏ ਤੇ ਅਲੱਗ-ਅਲੱਗ ਤਰੀਕੇ ਨਾਲ ਨਵੇਂ ਸਾਲ ਦੀ ਆਗਮਨ ਦੀ ਤਿਆਰੀਆਂ ਦੇ ਵਿੱਚ ਲੋਕ ਜ਼ਰੂਰ ਜੁਟੇ ਆ, ਅਲੱਗ-ਅਲੱਗ ਤਰੀਕੇ ਦੇ ਨਾਲ ਸੈਲੀਬ੍ਰੇਸ਼ਨ ਜ਼ਰੂਰ ਕਰਦੇ ਆ, ਲੇਕਿਨ ਜਿਹੜੇ ਲੋਕ ਕਈ ਇੰਤਜ਼ਾਰ ਜ਼ਰੂਰ ਰਹਿੰਦਾ ਲੋਕਾਂ ਨੂੰ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੱਲ ਜੇ ਗੱਲ ਕਰੀਏ ਅੱਜ ਰਾਤ ਤੋਂ ਲੋਕ ਇੱਥੇ ਪੁੱਜਣਾ ਸ਼ੁਰੂ ਹੋਊਗੇ। ਜਿਵੇਂ ਹੀ ਰਾਤੀ 12 ਵੱਜਣਗੇ ਲੋਕ ਵਾਹਿਗੁਰੂ ਦਾ ਨਾਮ ਜਪਣਗੇ। ਸੋ ਇੱਕ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਦੀ ਆਮਦ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਂਦੀ ਜ਼ਰੂਰ ਨਜ਼ਰ ਆਉਂਦੀ ਹੈ, ਜਿਸ ਕਰਕੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿਹੜੇ ਸ਼ਰਧਾਲੂਆਂ ਦੀ ਆਮਦ ਨੂੰ ਵੇਖਦੇ ਹੋਏ ਖਾਸ ਇੰਤਜ਼ਾਮ ਕਰਨੇ ਪੈਂਦੇ ਆ, ਭਾਵੇਂ ਉਹ ਲੰਗਰ ਦੇ ਇੰਤਜ਼ਾਮ ਹੋਏ ਜਾਂ ਫਿਰ ਸਰਾਵਾਂ ਦੇ।
ਅਮਿਤ, ਸ਼ਰਧਾ ਅੱਗੇ ਜੋ ਠੰਡ ਹੈ ਉਹ ਫਿੱਕੀ ਪੈ ਗਈ ਹੈ। ਲੰਬੀਆਂ ਲੰਬੀਆਂ ਕਤਾਰਾਂ ਇੱਥੇ ਸਾਨੂੰ ਸ਼ਰਧਾਲੂਆਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਤੇ ਇੱਥੇ ਪ੍ਰਬੰਧਕਾਂ ਦੇ ਵੱਲੋਂ ਕੀ ਕੁਝ ਪੁਖਤਾ ਅਰੇਂਜਮੈਂਟ ਸੰਗਤ ਲਈ ਕੀਤੇ ਗਏ ਨੇ?
ਸਰਬਜੋਤ, ਗੱਲ ਕਰੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਬੰਧਕਾਂ ਦੀ ਤੇ ਉਹਨਾਂ ਦੁਆਰਾ ਖਾਸ ਇੰਤਜ਼ਾਮ ਜ਼ਰੂਰ ਕੀਤੇ ਗਏ ਆ, ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਲੱਖ ਦੇ ਕਰੀਬ ਸ਼ਰਧਾਲੂ ਹਰ ਰੋਜ਼ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜਦਾ, ਲੇਕਿਨ ਜਦੋਂ ਪ੍ਰਕਾਸ਼ ਪਰਵ ਹੋਵੇ ਜਾਂ ਫਿਰ ਨਵਾਂ ਸਾਲ ਹੋਵੇ, ਸ਼ਰਧਾਲੂਆਂ ਦੀ ਆਮਦ ਦੇ ਵਿੱਚ 50,000 ਤੋਂ ਲੱਖ ਦਾ ਵਾਧਾ ਜ਼ਰੂਰ ਹੁੰਦਾ ਵਾ, ਜਿਸ ਨੂੰ ਵੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਸਭ ਤੋਂ ਪਹਿਲਾਂ ਉਹਨਾਂ ਦੇ ਰਹਿਣ ਦੇ ਇੰਤਜ਼ਾਮ ਕੀਤੇ ਜਾਂਦੇ ਆ। ਸਰਾਵਾਂ ਦੇ ਜਿਹੜੇ ਦਰਵਾਜ਼ੇ ਜ਼ਰੂਰ ਖੋਲ੍ਹੇ ਜਾਂਦੇ ਆ। ਇਸ ਦੇ ਨਾਲ ਹੀ ਅੰਦਰ ਲੰਗਰ ਜਿਹੜਾ ਲੰਗਰ ਨੂੰ ਜ਼ਰੂਰ ਜ਼ਿਆਦਾ ਬਣਾਇਆ ਜਾਂਦਾ। ਇਸ ਦੇ ਨਾਲ ਜਿਹੜੇ ਸ਼ਰਧਾਲੂ, ਕਿਉਂਕਿ ਠੰਡ ਬੜੀ ਹੈ, ਕਰੀਬ 5 ਤੋਂ 6 ਦਾ ਤਾਪਮਾਨ ਜ਼ਰੂਰ ਅੰਮ੍ਰਿਤਸਰ ਦਾ ਵਾ, ਤੁਹਾਨੂੰ ਧੁੰਦ ਵੀ ਨਾਲ ਨਜ਼ਰ ਆਏਗੀ। ਉਸ ਦੇ ਨਾਲ ਹੀ ਜਿਹੜੇ ਅੰਦਰ ਮੈਟ ਵਿਛੇ ਆ ਉਸ ਤੇ ਗਰਮ ਪਾਣੀ ਦਾ ਛਿੜਕਾਅ ਜ਼ਰੂਰ ਕੀਤਾ ਜਾਂਦਾ, ਤਾਂ ਕਿ ਜਦੋਂ ਸ਼ਰਧਾਲੂ ਪਰਕਰਮਾ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਰਕਰਮਾ ਦੇ ਵਿੱਚ ਜਾਣ ਤੇ ਉਹਨਾਂ ਨੂੰ ਠੰਡ ਦਾ ਅਹਿਸਾਸ ਨਾ ਹੋਏ। ਭਾਵੇਂ ਉਹ ਗਰਮੀ ਹੋਏ, ਗਰਮੀਆਂ ਦੇ ਵਿੱਚ ਠੰਡੇ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਮੈਟ ਦੇ ਉੱਪਰ, ਸਰਦੀਆਂ ਦੇ ਵਿੱਚ ਗਰਮ ਪਾਣੀ ਦਾ ਛਿੜਕਾਅ ਕੀਤਾ ਜਾਂਦਾ। ਇਸ ਦੇ ਨਾਲ ਹੋਰ ਜਿੰਨੇ ਵੀ ਅਰੇਂਜਮੈਂਟ ਹੈ, ਕਿਉਂਕਿ ਅਰੇਂਜਮੈਂਟ ਹੋਣ ਦੇ ਨਹੀਂ ਬਲਕਿ ਇਸ ਤੋਂ ਪਹਿਲਾਂ ਦੇ ਜਦੋਂ ਨਵੇਂ ਸਾਲ ਦੀ ਆਮਦ ਨੂੰ ਵੇਖਦੇ ਹੋਏ ਇਸ ਤੋਂ ਪਹਿਲਾਂ ਤੋਂ ਹੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਇਸ ਦੇ ਅਰੇਂਜਮੈਂਟ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਆ। ਡਿਊਟੀਆਂ ਲਾਈਆਂ ਜਾਂਦੀਆਂ, ਮੈਨੇਜਰ ਸ਼੍ਰੋਮਣੀ ਕਮੇਟੀ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ, ਜਿੰਨੀ ਵੀ ਸ਼ਰਧਾਲੂਆਂ ਦੀ ਆਮਦ ਨੂੰ ਵੇਖਦੇ ਹੋਏ ਕੋਈ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਏ, ਕੋਈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ। ਹੁਣ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ, ਘੰਟਾ ਘਰ ਜਿੱਥੋਂ ਮੇਨ ਗੇਟ ਹੈ, ਜਿੱਥੋਂ ਉਸਦੇ ਐਂਟਰ ਹੁੰਦੇ ਦਰਬਾਰ ਸਾਹਿਬ ਦੇ, ਉਸ ਜਗ੍ਹਾ ਤੇ ਵੀ ਤੁਸੀਂ ਸ਼ਰਧਾਲੂਆਂ ਦਾ ਤਾਂਤਾ ਜ਼ਰੂਰ ਦੇਖ ਸਕਦੇ ਹੋ। ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਦੀ ਆਮਦ ਇਸ ਜਗ੍ਹਾ ਤੇ ਵੀ ਵੇਖ ਸਕਦੇ ਹੋ। ਫਿਰ ਅੰਦਰ ਸ਼ਰਧਾਲੂਆਂ ਦੇ ਕਾਫੀ ਅੰਦਰ ਪਰਕਰਮਾ ਦੇ ਵਿੱਚ ਅਰੇਂਜਮੈਂਟ ਕੀਤੇ ਗਏ ਹੈ। ਸੋ ਕੁੱਲ ਮਿਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਕੱਲ ਵੀ ਅਸੀਂ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ ਕਿ ਕੀ ਕੀ ਅਰੇਂਜਮੈਂਟ ਸ਼ਰਧਾਲੂਆਂ ਦੇ ਲਈ ਜਿਹੜੇ ਕੀਤੇ ਗਏ ਹੈ ਇਸ ਆਮਦ ਨੂੰ ਦੇਖਦੇ ਹੋਏ। ਸੋ ਉਹਨਾਂ ਦੁਆਰਾ ਇਹ ਸਾਫ਼ ਤੌਰ ਤੇ ਜ਼ਰੂਰ ਕਿਹਾ ਕਿ ਸ਼ਰਧਾਲੂਆਂ ਦੀ ਆਮਦ ਨੂੰ ਦੇਖਦੇ ਹੋਏ ਸਰਾਵਾਂ ਦੇ ਨਾਲ ਨਾਲ ਲੰਗਰ ਹਾਲ ਦੇ ਵੀ ਉਹਨਾਂ ਨੂੰ ਅਰੇਂਜਮੈਂਟ ਕਰਨੇ ਪਏ ਆ, ਉਹਨਾਂ ਨੇ ਡਿਊਟੀਆਂ ਲਗਾਈਆਂ ਗਈਆਂ। ਸੋ ਕੁੱਲ ਮਿਲਾ ਕੇ ਅੱਜ ਰਾਤ ਦਾ ਲੋਕਾਂ ਨੂੰ ਕਾਫੀ ਇੰਤਜ਼ਾਰ ਹੈ।